ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੇ ਸਮਿਆਂ ਦੇ ਵਿੱਚ ਕਹਿੰਦੇ ਸਿੰਘ ਵਧੀਆ ਤੋਂ ਵਧੀਆ ਘੋੜਾ ਰੱਖਦੇ ਸੀ, ਕਿਉਂਕਿ ਘੋੜੇ ਰੱਖਣ ਦੀ ਜਿਹੜੀ ਰਵਾਇਤ ਹੈ, ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕਰੀ ਹੈ। ਸਿੰਘ ਵਧੀਆ ਤੋਂ ਵਧੀਆ, ਮਹਿੰਗੇ ਤੋਂ ਮਹਿੰਗਾ ਘੋੜਾ ਰੱਖਦੇ ਹੁੰਦੇ। ਅੱਜ ਕੱਲ੍ਹ ਜ਼ਮਾਨੇ ਦੇ ਵਿੱਚ ਸਿੰਘ ਨੇ ਜਿਹੜੇ ਵਧੀਆ ਤੋਂ ਵਧੀਆ, ਘੋੜਿਆਂ ਦਾ ਤਾਂ ਜ਼ਮਾਨਾ ਨਹੀਂ ਰਿਹਾ। ਤੇ ਅੱਜ ਘੋੜਾ ਲਿਆਂਦਾ ਨਵਾਂ, ਤੇ ਦੇਖੋ ਵਧੀਆ ਘੋੜਾ। ਆਹ ਲਿਆਂਦਾ ਜੀ ਘੋੜਾ ਆਪਾਂ ਅੱਜ। ਹਾਂ ਬਈ, ਕਿਵੇਂ ਐ? ਲੈ ਪੀਣੀ।
ਇਹਨੇ ਲਿਆਂਦੀ ਐ।
ਤੈਂ ਲਿਆਂਦੀ ਹੈ ਕਿ ਇਹਨੇ ਲਿਆਂਦੀ ਹੈ?
ਇਹਨੇ ਲਿਆਂਦੀ ਐ।
ਘੋੜਾ ਲਿਆਂਦਾ ਨਵਾਂ ਜੀ ਇਹ।
BMW।
ਆਹ ਘੋੜਾ ਖਰੀਦ ਲਿਆ ਜੀ ਅੱਜ ਕਹਿੰਦੇ। ਲੈ ਵੀ ਫਿਰ ਮਾੜਾ ਜਿਹਾ ਥੋੜਾ ਗੇੜਾ ਤਾਂ ਦਿਖਾ। ਹੈਂ? ਲੋ ਘੋੜੇ ਦੇ ਪਿੱਛੋਂ ਵਿੱਚੋਂ ਦਰਸ਼ਨ ਕਰੀਏ।
ਮੰਮੀ ਨੂੰ ਭੇਜਿਓ।
ਵਾਹ ਵੀ ਵਾਹ, ਧੰਨ ਗੁਰੂ ਨਾਨਕ। ਹਾਂ ਵੀ ਸਤਿੰਦਰਪਾਲ।
ਹਾਂ।
ਆਹ ਉੱਪਰ ਛੱਤ ਜੀ ਵੀ ਇਹਦੇ ਖੁੱਲੀ ਹੈ।
ਹਾਂ, ਇਹ ਬੰਦ ਵੀ ਹੋ ਜਾਂਦੀ ਹੈ।
ਅੱਛਾ।
ਖੁੱਲ ਵੀ ਜਾਂਦੀ ਹੈ।
ਅੱਛਾ।
ਜੇ ਜਮਾ ਖੋਲਣੀ ਹੈ ਬਾਹਰਲਾ ਨੇਚਰਲ ਤਾਂ ਆ ਵੀ।
ਅੱਛਾ, ਸੁੱਚ ਨਾਲ ਖੁੱਲ ਗਈ ਹੈ।
ਹਾਂ ਜੀ।
ਕੋਈ ਨਹੀਂ, ਇੱਥੋਂ ਦੀ ਵਧੀਆ ਬੰਦਾ ਖੜਾ ਹੋ ਸਕਦਾ।
ਆਹ ਹੁਣ ਬੰਦ।
ਚਲੋ, ਟੋਰਾਂਟੋ ਦੇ ਵਿੱਚ ਆਪਾਂ ਫਿਰ ਵੋਟਾਂ 'ਚ ਵੀ ਖੜੇ ਹੋਣਾ ਨਾ, ਸਰਪੰਚੀ 'ਚ।
ਹਾਂ, ਡਾਊਨਟਾਊਨ ਜਾ ਕੇ।
ਹੈਂ, ਇੱਥੋਂ ਦੀ ਬੰਦਾ ਲੀਡਰ ਹੈ ਜਿਹੜਾ ਹਾਰ ਪਾ ਕੇ ਤਾਂ ਹੈਲੋ ਹੈਲੋ ਕਰ ਸਕਦਾ ਹੈ। ਹੋਰ ਕੀ ਹੈ ਇਹਦੇ 'ਚ ਫੰਕਸ਼ਨ? ਮਤਲਬ ਮੈਨੂੰ ਤਾਂ ਹਿਸਾਬ ਨਹੀਂ ਆ ਰਿਹਾ ਇਹਦਾ ਕੁਛ।
ਹਿਸਾਬ ਇਹ 'ਚ ਫੰਕਸ਼ਨ ਸਾਰਾ ਕੁਝ ਮੈਪ ਮੂਪ ਇਹਦੇ ਵਿੱਚ ਹੀ ਹੈਗਾ।
ਅੱਛਾ।
ਅਡਾਪਟਿਵ ਕਰੂਜ਼ ਕੰਟਰੋਲ, ਮੂਹਰਲੀ ਗੱਡੀ ਜਾਂਦੀ ਹੈ, ਉਹਨੂੰ ਆਪੇ ਫੋਲੋ ਕਰਦੀ ਹੈ।
ਹਾਂ।
ਉਹ ਹੌਲੀ ਹੋ, ਆਪੇ ਹੌਲੀ ਹੋ, ਉਹ ਤੇਜ਼ ਚੱਲੂ, ਆਪੇ ਤੇਜ਼ ਚੱਲੂ।
ਅੱਛਾ।
ਤੇ ਲੇਨਾਂ 'ਚ ਹੀ ਰਹਿੰਦੀ ਹੈ, ਲੇਨਾਂ ਤੋਂ ਬਾਹਰ ਨਹੀਂ ਜਾਂਦੀ, ਲੇਨ ਡਿਟੈਕਸ਼ਨ ਹੈ।
ਅੱਛਾ।
ਤੇ ਹੋਰ ਵੀ ਕਾਫੀ ਫੀਚਰ ਨੇਗੇ।
ਇਹ ਜੀ ਘੋੜਾ ਨਵਾਂ BMW ਅੱਜ ਲਿਆਂਦਾ, ਸ਼ੌਂਕ ਸੀ। ਪਹਿਲਾਂ ਥੋੜੇ ਦਿਨ ਹੋ ਗਏ ਇਹਦੇ ਦੂਸਰਾ ਘੋੜਾ ਸੀ ਜਿਹੜਾ, ਉਹ ਥੋੜਾ ਜਿਹਾ ਬਜ਼ੁਰਗ ਹੋ ਗਿਆ ਸੀ, ਉਹ ਵੇਚਤਾ ਸੀ। ਤੇ ਗੁਰੂ ਸਾਹਿਬ ਕਿਰਪਾ ਕਰ ਸਾਰੀਆਂ ਸੰਗਤ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਦੱਸ ਕੇ
ਕਿ ਨਹੀਂ?
ਤੁਸੀਂ ਲਾਇਆ ਹੈਗਾ ਮੈਪ?
ਹਾਂ, ਇਹ ਚ ਟਰੈਵਲ ਕਿਉਂ ਕਰ ਰਹੇ? ਮੈਂ ਕੁਝ ਕਰ ਨਹੀਂ ਰਿਹਾ।
ਕਿਵੇਂ? ਕਰਦੇ ਦਾ ਜੱਸੀ ਨੂੰ ਥੋੜਾ ਬੈਕ ਹੀ ਜੋ ਹੈ ਵੀਡੀਓ ਬਣਾਉਣ ਲੱਗੇ। ਆਇਓ ਕੈਮਰਾ ਸ਼ੋ ਹੁੰਦਾ, ਕੈਮਰਾ ਰਾਮ ਮੇਰੇ ਚ ਕੈਮਰਾ ਵਿੱਚ ਗੀਤ ਲਾਣੇ ਕਾਪੀ।